ਹੈਂ ਪੀੜੀ ਕੀ ਕਰਨੀ ਆ? ਇੱਥੇ ਬਹਿ ਜਾ, ਇੱਥੇ ਬਹਿ ਜਾ। ਨਹੀਂ, ਉੱਥੇ ਬਹਿ ਜਾ, ਉੱਥੇ ਬਹਿ ਕੇ ਦੇਖ ਲੈ।
ਉੱਥੇ ਬਹਿ, ਉੱਥੇ ਬੈਠ, ਆਏ ਨੂੰ ਕਰ ਲਾ।
ਚੱਲ ਬਹਿ ਜਾ। ਆ ਖੜਾ ਆਪਣਾ ਇੱਧਰ ਝੋਟਾ, ਤੇ ਇਹਦਾ ਨਾ ਪਰਸੋਂ ਆਉਂਦੇ ਹੋਏ ਮੂਹਰੋਂ ਇੱਧਰੋਂ ਨਟ ਤੋਂ ਟੁੱਟ ਗਿਆ ਤੇ ਮਰਗਾੜ ਸਾਰਾ ਥੱਲੇ ਜਾ ਡਿੱਗਿਆ। ਤੇ ਇਸ ਵਕਤ ਮੇਰੇ ਕੋਲ ਇੱਕ ਝੋਲਾ ਜਿਹਦੇ 'ਚ ਮਾੜਾ ਮੋਟਾ ਸਮਾਨ ਲਿਆ ਘਰਦਿਆਂ ਨੇ ਕਿਹਾ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆ ਦਿਨ ਸੋਮਵਾਰ ਤੇ ਅੱਜ ਆਪਣੀ ਵੀ ਵਾਰੀ ਆ ਗਈ ਆ, ਕਿਉਂਕਿ ਸਾਉਣ ਦਾ ਮਹੀਨਾ ਹੁਣ ਜਾਣ ਵਾਲੀ ਆ। ਤੇ ਘਰਦਿਆਂ ਨੇ ਕਿਹਾ ਸੀ ਬਿਸਕੁਟ ਕਢਵਾਉਣੇ ਆ, ਲਾਰੇ ਲੱਪੇ ਲਾਉਂਦੇ ਨੂੰ ਕਾਫੀ ਦਮ ਕਾਫੀ ਟਾਈਮ ਹੀ ਨਿਕਲ ਗਿਆ। ਤੇ ਹੁਣ ਮੈਂ ਚੱਲਿਆ ਨਾਲ ਦੇ ਨੂੰ ਚੱਕਣ, ਘਰੋਂ ਸਮਾਨ ਚੱਕ ਕੇ ਭੱਠੇ ਤੇ ਰੱਖ ਆਵਾਂਗੇ। ਮਾੜਾ ਜਿਹਾ ਰੋਡ ਕ੍ਰੋਸ ਕਰਦੇ ਹਾਂ। ਤੇ ਸਮਾਨ ਘਰੋਂ ਚੱਕ ਕੇ ਆਪਾਂ ਭੱਠ ਤੇ ਰੱਖ ਆਵਾਂਗੇ। ਉਹ ਤੋਂ ਬਾਅਦ ਚੱਲਦੇ ਮੋਗੇ, ਤੁਹਾਨੂੰ ਦਿਖਾਉਂਦੇ ਹਾਂ ਮੋਗਾ। ਮੋਗੇ ਜਾ ਕੇ ਥੋੜ੍ਹਾ ਜਿਹਾ ਕੰਮ ਕੰਮ ਕਾਰ ਕਰਕੇ ਇੱਕ ਨਾਲ ਦੇ ਨੇ ਲਿਆਂਦੀ ਫਰਿੱਜ, ਉਹਨੇ ਕਹਿੰਦਾ ਮੈਂ ਡੋਂਗੇ ਲੈ ਕੇ ਆਉਣੇ ਆ ਫਰਿੱਜ ਦੇ। ਮੈਂ ਚੱਲ ਤੈਨੂੰ ਦਵਾ ਲਿਆਉਂਦੇ ਆ, ਫੇਰ ਆ ਕੇ ਵੇਖਦੇ ਆ ਕੀ ਬਣਦਾ ਪ੍ਰੋਗਰਾਮ। ਫਿਲਹਾਲ ਦੀ ਘੜੀ ਆਪਾਂ ਉਹਨੂੰ ਚੱਕ ਲਈਏ ਜਿਹੜਾ ਆਪਣਾ ਯਾਤਰਾ ਨਾਲ ਗਿਆ ਸੀਗਾ ਬਲਜੋਤ ਸਿੰਘ ਢਿੱਲੋਂ, ਤੇ ਉਹਨੂੰ ਚੱਕ ਕੇ ਥੋੜ੍ਹਾ ਜਿਹਾ ਸਮਾਨ ਲੈ ਕੇ ਆਇਆ ਵਾਂ ਤੇ ਚੱਲਦੇ ਆ ਘਰ ਨੂੰ, ਭੱਠ ਤੇ ਰੱਖਣ ਚੱਲੀਏ ਸਮਾਨ। ਤੇ ਆਪਾਂ ਇੱਧਰ ਉਡੀਕਾਂ 'ਚ ਆ ਗਏ ਹਾਂ, ਹਜੇ ਫਿਲਹਾਲ ਘਰੋਂ ਬਾਹਰ ਨਹੀਂ ਨਿਕਲਿਆ, ਗੇਟ ਬੰਦ ਆ, ਫੋਨ ਲਾਤਾ, ਵੇਖਦੇ ਆ ਕਦੋਂ ਕੁ ਆਉਂਦਾ ਵਾ। ਟੈਂ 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 ਟੈਂ। ਇੱਧਰਲੀ ਸਾਈਡ ਇਹਨਾਂ ਦਾ ਚੱਲੀ ਜਾਂਦਾ ਕੰਮ ਗੇਟਾਂ ਦਾ, ਗੱਲਬਾਤ ਕਰੀ ਜਾਂਦਾ ਪੈਸਿਆਂ ਦੀ, ਕੀ ਹਿਸਾਬ ਕਿਤਾਬ ਬਣਦਾ। ਤੇ ਬਾਈ ਵੀ ਕੰਮ ਕੱਚੇ ਹੀ ਕਰੀ ਜਾਂਦਾ ਮੈਨੂੰ ਲੱਗਦਾ। ਆਹ ਕਰੀ ਮਸ਼ੀਨ ਇਹ ਵਾਲੀ
ਹੂੰ ਇਹ ਹੈਗੀ ਝੂਣ ਵਾਲੀ।
ਝੂੰ ਵਾਲੀ, ਓਕੇ। ਆਹ ਹਿਸਾਬ ਕਿਤਾਬ ਆ। ਇਹਨੇ ਲੈ ਕੇ ਆਉਣੀਆਂ ਜਾਲੀਆਂ, ਡੋਰ ਕਲੋਜ਼ਰ ਤੇ ਇੱਕ ਦੋ ਹੈਂਡਲ। ਇਹ ਚ ਪਾ ਕੇ ਸਮਾਨ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਆ ਗਿਆ ਆ ਗਿਆ ਤੇ ਉਹ ਵੀ ਲੱਗ ਗਿਆ ਰੋਣ, ਕਹਿੰਦਾ ਮੈਂ ਨਾਲ ਜਾਣਾ ਭੁੰਡੀ ਸੁੰਡੀ। ਤੇ ਹੁਣ ਇਸ ਤੋਂ ਬਾਅਦ ਤਕਰੀਬਨ ਘੰਟਾ ਕੁ ਲੱਗਣਾ ਸਾਨੂੰ। ਬਿਸਕੁਟ ਦੇ ਆਹ ਡੱਬਾ ਫੜਾ ਜਾਂਗੇ ਸਮਾਨ, ਤੇ ਜਿਹੜਾ ਦੁੱਧ ਸੀਗਾ ਉਹ ਹੱਸਦਾ ਪਿਆ ਮੂੰਹ ਦੇ ਵਿੱਚ, ਜਿਹੜਾ ਦੁੱਧ ਆ ਉਹ ਰੁੱਕ ਕੇ ਫੜਾਵਾਂਗੇ, ਜਦੋਂ ਉਹਨੂੰ ਫੋਨ ਕਰਦਾ ਨੰਬਰ ਦੇ ਆਉਣਾ ਮੈਂ ਆਪਦਾ, ਤੇ ਫਿਰ ਲੈ ਚੱਲਾਂਗੇ। ਤੁਸੀਂ ਦੱਸੋ ਸਾਰਿਆਂ ਨੇ ਕਮੈਂਟ ਕਰਕੇ, ਬਿਸਕੁਟ ਕਢਾ ਲਏ ਸਾਰਿਆਂ ਨੇ? ਹੋ।
ਯਾਰ ਚੱਲ ਗਏ ਆਪਾਂ।
ਬਸ ਪਹੁੰਚ ਗਏ ਆਪਾਂ ਨੂੰ ਤੇ ਮੋਗੇ ਜਾਣ ਨੂੰ ਅੱਧਾ ਕੁ ਘੰਟਾ ਲੱਗਣਾ। ਥੋੜ੍ਹਾ ਜਿਹਾ ਕੰਮ ਆ। ਮੇਰਾ ਜਿਹੜਾ ਬੈਗ ਪਾਇਆ ਤੁਸੀਂ ਦੇਖ ਰਹੇ ਹੋ, ਇਹ 'ਚ ਥੋੜ੍ਹਾ ਜਿਹਾ ਸਮਾਨ ਆ। ਸਮਾਨ ਨਹੀਂ, ਮੋਬਾਇਲ ਹੀ ਆ, ਕਿਉਂਕਿ ਆਪਾਂ ਮੋਬਾਈਲਾਂ ਦਾ ਕੰਮ ਕਰਦੇ ਹਾਂ, ਟੈਲੀਕਾਮ ਆ।
ਸਮਾਨ ਨਹੀਂ ਕਹੀਦਾ ਹੁੰਦਾ।
ਸਮਾਨ ਨਹੀਂ ਕਹਿਣਾ ਕਿਸੇ ਨੇ। ਤੇ ਇਹ ਫੜਾ ਕੇ ਉਹ ਤੋਂ ਬਾਅਦ ਆਪਾਂ ਵਾਪਸੀ ਆ ਜਾਂਗੇ, ਠੀਕ ਕਰਵਾ ਕੇ ਥੋੜ੍ਹਾ ਜਿਹਾ ਸਮਾਨ ਜਿਹੜਾ ਲੈਣਾ ਸਮਾਨ ਫੇਰ ਲਾਂਗੇ।
ਫੇਰ ਸਮਾਨ।
ਮੰਦਰ ਹਲਵਾਈ ਬਿਸਕੁਟਾਂ ਵਾਲਾ, ਲਓ ਜੀ,
ਕਹਿੰਦਾ ਜੀ ਮੋਹਾਲੀ ਉਧਰੋਂ ਫੜ ਕੇ ਲਿਆਈਏ।
ਮੰਦਰ ਹਲਵਾਈ ਨੂੰ ਤਾਂ ਆਪਣਾ ਬਿਸਕੁਟਾਂ ਦਾ ਸਮਾਨ ਦੇ ਕੇ ਮੋਗੇ ਵਾਲੇ ਰੂਟ ਲਈ ਹੋ ਗਏ ਆ। ਹੁਣ ਸਿੱਧਾ ਆਪਾਂ ਨੂੰ ਦਿਖਾਉਣਾ ਜੀ ਆ ਕੇ ਮੋਗਾ, ਸਾਡਾ ਸ਼ਹਿਰ ਮੋਗਾ। ਥੋੜ੍ਹਾ ਬਹੁਤਾ ਕੰਮ ਕਰਕੇ ਉੱਥੇ ਜਿਹੜਾ ਹੋਇਆ ਨਿਬੇੜ ਕੇ ਵਾਪਸ ਆਉਂਦੇ ਆ, ਕਿਉਂਕਿ ਬਾਈ ਨੇ ਕਿਹਾ ਘੰਟਾ ਡੇਢ ਘੰਟਾ ਲੱਗ ਜਾਣਾ, ਕਿਉਂਕਿ ਉਹਦੇ ਕੋਲ ਵੀ ਪਹਿਲਾਂ ਪਿਆ ਸੀਗਾ ਨਾ ਸਮਾਨ ਬਣਾਉਣ ਵਾਲਾ ਬਿਸਕੁਟ, ਤੇ ਉਹ ਕਹਿੰਦਾ ਵੀ ਛੇਤੀ ਆ ਜਾਓ, ਦੁੱਧ ਵੀ ਬਣਾਉਣਾ। ਜੇ ਰੱਖ ਕੇ ਚੱਲਦੇ ਆ ਦੁੱਧ ਫਿਰ ਖਰਾਬ ਹੁੰਦਾ। ਚੱਲਦੇ ਆ ਹੁਣ। ਸੋ ਸਵਾਗਤ ਹੈ ਤੁਹਾਡਾ ਸਾਡੇ ਪਿਆਰੇ ਜਿਹੇ ਸ਼ਹਿਰ ਮੋਗਾ ਵਿੱਚ। ਆ ਇੱਥੇ ਰੱਖ, ਕਹਿੰਦਾ ਵਲੋਗਿੰਗ ਕਰੀ ਜਾਂਦਾ। ਸਵਾਗਤ ਹੈ ਤੁਹਾਡਾ ਸਾਡੇ ਪਿਆਰੇ ਜਿਹੇ ਸ਼ਹਿਰ ਮੋਗਾ ਵਿੱਚ, ਮਜੈਸਟਿਕ ਰੋਡ ਤੇ। ਖੈਰ ਆਪਾਂ ਨੂੰ ਇੱਧਰ ਕੰਮ ਆ ਥੋੜ੍ਹਾ ਬਹੁਤਾ, ਤੇ ਦੂਸਰੇ ਨੰਬਰ ਤੇ ਸਾਈਕਲ ਜਿੱਥੋਂ ਆਪਾਂ ਲਿਆ ਹੈਗਾ ਉੱਥੋਂ ਨਾ ਮੇਰੇ ਵਾਲ ਦੇ ਗੇਅਰ ਨਹੀਂ ਲਗਾਏ ਹੋਏ ਆਪਣੇ, ਤੇ ਉਹ ਵੀ ਪੁੱਛ ਕੇ ਚੱਲਦੇ ਆ ਕੀ ਹਿਸਾਬ ਕਿਤਾਬ ਲੱਗ ਜਾਣਗੇ ਤੇ ਕੀ ਰੇਟ ਦੇ ਮਿਲਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਥੋਂ ਆਪਾਂ ਗੇਅਰ ਦਾ ਪਤਾ ਕਰਾਂਗੇ, ਫਿਰ ਕਿਸੇ ਦਿਨ ਸਾਈਕਲ ਤੇ ਆਵਾਂਗੇ ਤੇ ਗੇਅਰ ਲੈ ਕੇ ਜਾਵਾਂਗੇ। ਆਹ ਇਹ ਦੁਕਾਨ ਮਜੈਸਟਿਕ ਰੋਡ ਦੇ ਅੰਦਰ ਜਿਹਤੋਂ ਆਪਾਂ ਲਿਆ ਹੈਗਾ ਆਪਣਾ ਝੋਟਾ, ਤੇ ਕੁਛ ਨਵੇਂ ਸਾਈਕਲ ਖੜੇ ਹੋਏ ਆ, ਪੁੱਛਦੇ ਆ ਕੀ ਹਿਸਾਬ ਕਿਤਾਬ ਆ। ਸਾਈਕਲਾਂ ਵਾਲੇ ਬਾਈ ਨੇ ਤਾਂ ਗੱਲ ਜੀ ਦੱਸ ਕੇ ਨਾ ਮੇਰਾ ਮਨ ਹੀ ਖਰਾਬ ਜਿਹਾ ਕਰਤਾ। ਤੇ ਇਹਦੇ ਕੋਲ ਗਿਆ ਸੀਗਾ, ਇਹ ਕਹਿੰਦੇ ਵੀ ਬਾਈ ਤੂੰ ਰਹਿਣ ਹੀ ਦੇ, ਵੀ ਗੇਅਰ ਖਰਾਬ ਹੋ ਜਾਂਦੇ ਆ, ਐਂ ਹੋ ਜਾਂਦਾ। ਉਹਨੇ ਤਾਂ ਖੈਰ ਆਪਣਾ ਸਾਈਕਲ ਹੀ ਵੇਚਣਾ ਸੀਗਾ, ਕਹਿੰਦਾ ਵੀ ਇਹ ਤੂੰ ਪੁਰਾਣਾ ਸਾਡੇ ਕੋਲ ਵੇਚ ਕੇ ਤੇ ਹੋਰ ਕੋਈ ਲੈ ਜਾ, ਤੇ ਉਹ ਮੈਂ ਵੇਚਣਾ ਨਹੀਂ, ਕਿਉਂਕਿ ਬਹੁਤ ਚੋਟੀ ਦਾ ਸਾਈਕਲ ਉਹ ਮੈਨੂੰ ਮਿਲਿਆ ਹੋਇਆ, ਬਹੁਤ ਵਧੀਆ ਵਾ, ਅੱਜ ਤੱਕ ਉਹਨੇ ਖਰਾਬ ਨਹੀਂ ਕੀਤਾ ਕਿਤੇ ਵੀ। ਮਾੜੀਆਂ ਮੋਟੀਆਂ ਨੁਕਸ ਪਰ ਨੁਕਸ ਵਗੈਰਾ ਪੈ ਜਾਂਦਾ ਅਤੇ ਉਹਦਾ ਚਲੋ ਆਪਾਂ ਕਰਾ ਲਈਦਾ, ਪਰ ਤਕੜੇ ਲੈਵਲ ਦਾ ਕੋਈ ਨਹੀਂ ਦਿੱਤਾ। ਅਤੇ ਖੈਰ ਕੋਈ ਨਾ, ਵੇਖਦੇ ਹਾਂ ਆਪਾਂ ਆਸੇ ਪਾਸਿਓਂ ਕਿਤੇ ਹੋਰ ਵੇਖ ਲਾਂਗੇ ਜੇ ਕਿਤੋਂ ਮਿਲ ਮੁਲ ਗਿਆ। ਅਤੇ ਹੁਣ ਆਏ ਹਾਂ ਪੁਰਾਣੀ ਦਾਣਾ ਮੰਡੀ, ਅਤੇ ਉਹ ਸਾਈਕਲਾਂ ਦਾ ਆਪਣੇ ਇਹਦਾ ਕੰਮ ਚੱਲਦਾ ਸੀਗਾ, ਲੱਕੜ ਬੂਹੇ ਬਾਰੀਆਂ ਬਣਾਉਣ ਦਾ, ਅਤੇ ਇਹਨੇ ਕੁਛ ਲੈਣਾ ਉਹਦੇ ਆਸੇ ਪਾਸੇ ਲਾਉਣ ਵਾਲੇ ਜਿਹੜੇ ਹੁੰਦੇ ਜਾਲੀ। ਅਤੇ ਖੈਰ ਆਪਾਂ ਵੀ ਮੋਟਰਸਾਈਕਲ ਲਾ ਦਈਏ ਸਾਈਡ 'ਤੇ, ਚੱਲਦੇ ਹਾਂ। ਮੈਂ ਤਾਂ ਬੜੇ ਚਾਅ ਨਾਲ ਆਇਆ ਸੀਗਾ ਵੀ ਚੱਲ ਯਾਰ ਗੇਅਰ ਜੇ ਲਵਾ ਲਾਂਗੇ ਸੌਖਾ ਹੋ ਜਾਊਗਾ ਆਪਾਂ ਨੂੰ, ਕਿਉਂਕਿ ਇਹ ਮੈਂ ਚਲਾ ਕੇ ਦੇਖੀ ਗੇਅਰਾਂ ਵਾਲੀ ਸਾਈਕਲ ਜੀ, ਅਤੇ ਨਜ਼ਾਰੇ ਬੰਨ੍ਹਤੇ ਜੀ ਉਹਨੇ। ਕੋਈ ਚੱਕਰ ਨਹੀਂ, ਆਪਾਂ ਜਾਂ ਨਵੀਂ ਲੈ ਲਾਂਗੇ ਜਿਵੇਂ ਮਹਾਰਾਜ ਨੇ ਕਿਰਪਾ ਕੀਤੀ। ਖੈਰ ਵੇਖਦੇ ਹਾਂ ਇੱਥੋਂ ਕੀ ਲੈਂਦਾ ਇਹ। ਇਹ ਕੁਝ ਪਿਆਰੇ ਪਿਆਰੇ ਹੈਂਡਲਾਂ ਦੇ ਡਿਜ਼ਾਈਨ। ਉਹ ਕੋਈ ਨਾ, ਤੇ ਮਿੱਤਰੋ, ਸ਼ਾਮ ਦੇ ਚਾਰ ਵੱਜਣ ਤੇ ਆ ਗਏ ਆ, ਇੱਕ ਵਜੇ ਤੇ ਆਏ ਹੋਏ ਆ ਤੇ ਹਜੇ ਇਹਨੂੰ ਪਸੰਦ ਨਹੀਂ ਆਇਆ। ਇਹਨੇ ਲੈਣੇ ਸੀਗੇ ਆਲੀਆਂ ਚੀਜ਼ਾਂ, ਡੋਰ ਕਲੋਜ਼ ਵਾਲੇ, ਓਪਨ ਤੇ ਕਲੋਜ਼ ਵਾਲੇ, ਤੇ ਇਹਨੂੰ ਫਿਲਹਾਲ ਹਜੇ ਪਸੰਦ ਆਈਆਂ ਨਹੀਂ ਗੀਆਂ। ਕਿਸੇ ਦਾ ਰੇਟ ਵੱਧ ਆ ਤੇ ਜਿਹੜੀ ਸਸਤੀ ਚੀਜ਼ ਮੰਗਦਾ ਉਹ ਕਹਿੰਦਾ ਮੇਰੇ ਪਸੰਦ ਨਹੀਂ ਆਉਂਦੀ। ਖੈਰ ਵੇਖਦੇ ਹਾਂ ਇਹਨੂੰ ਕੀ ਹਿਸਾਬ ਕਿਤਾਬ ਬਣਦਾ ਵਾ। ਟਾਈਮ ਵੀ ਬਹੁਤ ਲੱਗ ਗਿਆ। ਤੇ ਆਪਣੇ ਉੱਧਰ ਬਿਸਕੁਟਾਂ ਵਾਲੇ ਬਾਈ ਦਾ ਵੀ ਫੋਨ ਆ ਗਿਆ, ਕਹਿੰਦਾ ਬਾਈ ਕਿਵੇਂ ਕਰੀਏ ਫਿਰ, ਕਿਉਂਕਿ ਉਹਨਾਂ ਦੇ ਵੀ ਅੱਗੇ ਵਾਰੀ ਕਰਨੀ ਹੁੰਦੀ ਆਪਣੀ ਵਾਰੀ ਲਾਈ ਹੋਈ ਨਾ। ਤੇ ਮੈਂ ਤਾਂ ਕਹਿੰਦਾ ਸੀਗਾ ਬਾਈ ਸਵੇਰ ਤੱਕ ਕਰ ਲਾਂਗੇ, ਚੱਲ ਸਵੇਰੇ ਲੈ ਜਾਂਗੇ। ਇੱਧਰ ਆ ਪਏ ਆ ਡੋਰ ਲੋਕ, ਆਲੀਆਂ ਚੀਜ਼ਾਂ ਮੰਗਦੇ ਸੀ ਇਹ ਮਹਿੰਗੀਆਂ ਵਾਲੀਆਂ, ਤੇ ਜਿਹੜੀਆਂ ਆਪਾਂ ਨੂੰ ਦਿਖਾਈਆਂ ਉਹਨੇ ਕੋਈ ਅਠਾਰਾਂ ਸੌ ਦੀ ਆ, ਕੋਈ ਦੋ ਹਜ਼ਾਰ ਦੀ ਆ ਆਹ ਵਾਲੇ।
ਓਏ ਕਾਹਨੂੰ ਫੜਿਆ ਯਾਰ ਮੈਂ
ਇਹ ਤਾਂ ਯਾਰ ਟਾਈਮ ਹੀ ਬਹੁਤ ਲਵਾਈ ਜਾਂਦੇ ਆ। ਹੁਣ ਟੀਕ ਪਲਾਈ ਦੇਖਣ ਆ ਗਏ ਆ ਦੂਜੀ ਸਾਈਡ। ਇਹ ਆ ਟੀਕ ਪਲਾਈ ਤੇ ਆਹ ਕੁਝ ਜਿਵੇਂ ਆਪਣਾ ਪਲਾਈ ਬੋਰਡ ਜਿਹਾ ਲਵਾਉਂਦੇ ਹੁੰਦੇ ਆ, ਆਨਲਾਈਨ ਦਿਖਾਉਂਦਾ ਮੁੰਡੇ ਨੂੰ।
ਆ ਵੇਖੋ ਠੀਕ ਬਲਾਈ।
ਵਾਸ਼ ਬੇਸ਼ਨ ਆ ਗਿਆ, ਕਾਫੀ ਕਲੈਕਸ਼ਨ ਹੈਗੀ ਇਹਨਾਂ
ਇਹ ਆ ਇੱਕ ਆਹ ਵਾ,
ਦੀਨ ਦਿਆਲ ਵਾਲੇ ਮੋਗੇ।
ਇੱਕ ਆਹ ਵਾ,
ਤੇ ਜਿਹਨੇ ਕਿਸੇ ਨੇ ਵੀ ਲੈਣਾ ਹੋਵੇ ਮਹਿੰਗੇ ਤੇ ਸਸਤੇ ਭਾਅ ਦਾ ਸੌਦਾ
ਇੱਕ ਆਹ ਵਾ।
ਆ ਕੇ ਲੈ ਜਾਓ ਭਾਈ।
ਉਹ ਦੁਬਾਰਾ ਦੁਬਾਰਾ ਆਏ,
ਆਹ ਵਾਲੀ ਚੀਜ਼ ਆਪਾਂ ਵੀ ਮੰਗਾਈ ਸੀਗੀ ਔਨਲਾਈਨ, ਫਿਲਹਾਲ ਟੁੱਟ ਗਈ ਸੀਗੀ।
ਦੁਬਾਰਾ ਸਟੇਟ ਕਰ ਫਿਰ ਲੈ ਕੇ ਗਏ।
ਆਪਾਂ ਵੀ ਉਦੋਂ ਲੈ ਕੇ ਜਾਵਾਂਗੇ ਜਦੋਂ ਮਾਲਕ ਨੇ ਕਿਰਪਾ ਕੀਤੀ। ਕਿਉਂ ਭਾਈ, ਸਸਤਾ ਸੌਦਾ ਹੈ ਨਹੀਂ ਆਪਣੇ ਵਾਲਾ, ਥੋੜ੍ਹਾ ਜਿਹਾ ਮਹਿੰਗਾ ਸੌਦਾ ਹੀ ਆ। ਇੱਥੇ ਦੇਖੋ ਲਾਈਟ ਵਧੀਆ ਹੁੰਦੀ ਪਈ ਆ, ਇੱਕ ਨੰਬਰ ਓਕੇ ਆ ਮਾਹੌਲ।
ਬਾਲਟੀ ਜਿੰਨੀ ਸਸਤੀ ਉਹ ਦਿੰਦੀ ਆ। ਇੱਕ ਪੀਸ ਹੀ ਲੈਣਾ ਇਹਦਾ?
ਨਹੀਂ, ਇਹ ਲੱਗਣੇ ਜੀ ਤੁਹਾਡੇ ਦੋ ਪੀਸ।
ਦੋ ਪੀਸ ਲੱਗਣੇ ਆ ਇਹ। ਕਿੰਨੇ ਦਾ ਵਾ?
ਕਿਹੜਾ ਲੈਣਾ ਤੁਸੀਂ?
ਆਹੀ ਦੱਸ ਦੇ ਘੱਟ ਰੇਟ ਵਾਲਾ ਹੀ।
ਆਹ ਦੇਖ ਲਓ ਵੀਰੇ।
ਸੋ ਮਿਲਦੇ ਆ ਤੁਹਾਨੂੰ, ਜਾਨਾ ਇੱਥੋਂ ਯਾਰ, ਟਾਈਮ ਬਹੁਤ ਹੋ ਗਿਆ, ਪੰਜ ਵੱਜਣ ਵਾਲੇ ਹੋ ਗਏ ਆ ਤੇ ਮੁੰਡੇ ਨੂੰ ਹਜੇ ਪਸੰਦ ਕੋਈ ਆਇਆ ਨਹੀਂ ਗਾ। ਦੇਖਦੇ ਆ ਕਦੋਂ ਆਪਾਂ ਨੂੰ ਵੇਲ ਮਿਲੂਗੀ।
ਓਏ ਆ ਸੱਤਰ ਰੁਪਏ ਫੁੱਟ ਆ।
ਘਰੋਂ ਵੀ ਫੋਨ ਆਈ ਜਾਂਦੇ ਆ। ਹੈਂ ਪੀੜੀ ਕੀ ਕਰਨੀ ਆ? ਇੱਥੇ ਬਹਿ ਜਾ, ਇੱਥੇ ਬਹਿ ਜਾ। ਨਹੀਂ, ਉੱਥੇ ਬਹਿ ਜਾ, ਉੱਥੇ ਬਹਿ ਕੇ ਦੇਖ ਲਾ।
ਉੱਥੇ ਬਹਿ ਜਾ ਫਿਰ, ਉੱਥੇ ਉੱਥੇ ਬਹਿ ਜਾ, ਉੱਥੇ ਬਹਿ, ਉੱਥੇ ਬੈਠ, ਆਏ ਨੂੰ ਕਰ ਲਾ।
ਚੱਲ ਬਹਿ ਜਾ। ਇਸ ਸਮੇਂ ਪਹੁੰਚ ਚੁੱਕੇ ਹਾਂ ਅਗਲੇ ਦਿਨ, ਸਵਾਗਤ ਹੈ ਤੁਹਾਡਾ ਅਗਲੇ ਦਿਨ ਦੀ ਨਵੀਂ ਸਵੇਰ ਦੇ ਵਿੱਚ। ਇਸ ਸਮੇਂ ਪਹੁੰਚ ਚੁੱਕੇ ਸੀ ਮੰਦਰ ਹਲਵਾਈ, ਜਿੱਥੋਂ ਕੱਲ੍ਹ ਆਪਾਂ ਕੀ ਆਏ ਸੀਗੇ ਬਿਸਕੁਟ ਫੜਾਉਣ, ਤੇ ਅੱਜ ਆਪਣੀ ਪਹਿਲੀ ਵਾਰ ਆ। ਖੈਰ ਲੱਗ ਰਹੇ ਆ ਬਿਸਕੁਟ, ਤੁਹਾਨੂੰ ਦਿਖਾਉਂਦੇ ਆ। ਓਏ ਤੇ ਭੱਠੇ ਦੇ ਬਿਸਕੁਟ ਲੱਗੀ ਜਾਂਦੇ ਆ।
ਚੱਕ ਬਈ ਆਟੀਆਂ ਉਧਰ ਰੱਖ ਦੇ।
ਇੱਥੇ ਵੀ ਹੁਣ ਆਪਣਾ ਘੰਟਾ ਡੇਢ ਘੰਟਾ ਲੱਗ ਹੀ ਜਾਣਾ। ਚੱਲਦੇ ਹਾਂ ਹੁਣ ਆਪਾਂ ਤਾਂ ਘਰ ਨੂੰ। ਦੁੱਧ ਬਾਅਦ ਵੀ ਸੀਗਾ ਤੇ ਉਹ ਰੁੱਕ ਹੀ ਲਿਆਵਾਂਗੇ। ਸੋ ਜੇਕਰ ਵੱਧਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ ਵੱਲ, ਜੇਕਰ ਤੁਹਾਨੂੰ ਵਧੀਆ ਲੱਗੇ ਲਾਈਕ ਸ਼ੇਅਰ ਕਹਿ ਦੇ ਤੂੰ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ, ਹਨਾ। ਵੱਧਦੇ ਹਾਂ ਵੀਡੀਓ ਦੀ ਸਮਾਪਤੀ ਵੱਲ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਤੁਹਾਡਾ ਵੀਡੀਓ ਨੂੰ ਆਖਰ ਤੱਕ ਦੇਖਣ ਲਈ। ਜੁੜੇ ਰਹੋ ਸਾਡੇ ਨਾਲ ਇਦਾਂ ਹੀ ਹੋਰ ਦੀਆਂ ਵੀਡੀਓ ਦੇਖਣ ਲਈ। ਚੱਲ ਲਾਈਕ ਕਰ ਦੇ। ਬਾਏ।